ਸਮੂਹ ਗ੍ਰੀਨ ਟਾਊਨ ਕਲੋਨੀਆਂ ਦੇ ਵਾਸੀਆਂ ਵੱਲੋਂ ਸਵਾਗਤ ਕਰਦਾ ਔਰ ਜੀ ਆਇਆਂ ਨੂੰ ਕਹਿਣਾ, ਜਿਨ੍ਹਾਂ ਦੀ ਛਵੀ ਸਾਫ ਸੁਥਰੀ ਔਰ ਬੇਦਾਗ, ਜਿੰਨਾ ਕਿਹਾ ਜਾਏ ਓਨਾ ਘੱਟ ਹੈ। ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ। ਇਹ ਸੋਚ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ। ਪੰਜਾਬ ਕਿੱਥੇ ਤੇ ਕਿੱਥੇ ਪਹੁੰਚ ਚੁੱਕਿਆ ਹੈ। ਅੱਜ ਸਾਡਾ ਪਟਿਆਲਾ ਡਿਸਟ੍ਰਿਕਟ ਤਰੱਕੀਆਂ ਦੀ ਰਾਹਾਂ ਤੇ ਹੈ, ਸਾਨੂੰ ਮਾਣ ਹੈ। ਅਸੀਂ ਜਿਨ੍ਹਾਂ ਨੂੰ ਐਮਪੀ ਬਣਾਉਣ ਜਾ ਰਹੇ ਹਾਂ, ਬਸ ਤੁਹਾਡੀ ਮੋਹਰ ਲੱਗਣੀ ਬਾਕੀ ਹੈ। ਇੱਕ ਵੱਡੀ ਲੀਡ ਸਮਾਣੇ ਸ਼ਹਿਰ ਚੋਂ ਦਿਵਾਉਣ ਜਾ ਰਹੇ ਹੋ। ਇੰਨਾ ਕਹਿੰਦਾ ਹੋਇਆ, ਉਹ ਆਏ ਹੋਏ ਮਹਿਮਾਨਾਂ ਦਾ ਸਵਾਗਤ ਵੀ ਕਰਨਗੇ ਔਰ ਵੀ ਆਪਣੇ ਵਿਚਾਰ ਰੱਖਣਗੇ। ਸ਼੍ਰੀ ਪਾਸ਼ੀ ਲਾਲ ਜੀ ਹਸੀਜਾ।
ਪਰਮ ਸਤਿਕਾਰ ਪਟਿਆਲਾ ਲੋਕ ਸਭਾ ਹਲਕੇ ਤੋਂ ਕੈਂਡੀਡੇਟ ਸਰਦਾਰ ਬਲਬੀਰ ਸਿੰਘ ਜੀ ਸਿੱਧੂ, ਅੱਛਾ, ਸੌਰੀ, ਉਹਨਾਂ ਦੇ ਨਾਲ ਸਾਡੇ ਹਲਕੇ ਦੇ ਹਰਮਨ ਪਿਆਰੇ ਨੇਤਾ ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ, ਜੋ ਕਿ ਕੈਬਨਿਟ ਮਿਨਿਸਟਰ ਨੇ ਪੰਜਾਬ ਦੇ, ਔਰ ਉਹਨਾਂ ਦੇ ਨਾਲ ਸਰਦਾਰ ਬਲਕਾਰ ਸਿੰਘ ਜੀ ਗੱਜੂ ਮਾਜਰਾ, ਗੋਪਾਲ ਕ੍ਰਿਸ਼ਨ ਗਰਗ ਜੀ, ਮਦਨ ਮਿੱਤਲ ਜੀ, ਪ੍ਰੈਜ਼ੀਡੈਂਟ ਅਗਰਵਾਲ ਸਭਾ, ਅਤੇ ਸਾਡੇ ਬਹਾਵਲਪੁਰ ਸਮਾਜ ਦੀ ਆਨ ਔਰ ਸ਼ਾਨ ਸ਼੍ਰੀ ਰਾਜਕੁਮਾਰ ਜੀ ਸਚਦੇਵਾ, ਪ੍ਰੈਜ਼ੀਡੈਂਟ ਬਹਾਵਲਪੁਰ ਮਹਾਸੰਘ ਪੰਜਾਬ ਐਂਡ ਸਮਾਣਾ। ਕਿ ਕਦੋਂ 1 ਜੂਨ ਆਏਗੀ, ਕਦੋਂ ਅਸੀਂ ਵੋਟਾਂ ਪਾਵਾਂਗੇ। ਬਾਕੀ ਜੋ ਇਹਨਾਂ ਨੇ ਕੰਮਕਾਰ ਕੀਤੇ ਨੇ, ਜੋ ਵਧੀਆ ਤਰੀਕੇ ਦੇ ਨਾਲ ਆਪਣੀ ਗਵਰਨਮੈਂਟ ਚਲਾ ਰਹੇ ਨੇ, ਉਹਦੇ ਬਾਰੇ ਵੀ ਆਪ ਸਭ ਭਲੀ ਭਾਂਤੀ ਜਾਣਦੇ ਹੀ ਹੋ।
ਬੁਲਾਰੇ ਸਾਡੇ ਬਹੁਤ ਨੇ।
ਤੇ ਡਾਕਟਰ ਬਲਬੀਰ ਜੀ, ਜੋ ਕਿ ਇੱਕ ਹੈਲਥ ਮਿਨਿਸਟਰ ਨੇ, ਉਹਨਾਂ ਦੇ ਨਾਲ ਸਾਡੇ ਚੇਤਨ ਜੀ, ਜੋ ਕਿ ਉਹ ਵੀ ਸਰਕਾਰ ਦੇ ਵਿੱਚ ਮਿਨਿਸਟਰ ਨੇ, ਤੇ ਉਹਨਾਂ ਨਾਲ ਅਗਰਵਾਲ ਧਰਮਸ਼ਾਲਾ ਦੇ ਮਦਨ ਲਾਲ ਜੀ ਪ੍ਰੈਜ਼ੀਡੈਂਟ ਨੇ, ਸਾਡੇ ਗੋਪਾਲ ਜੀ, ਜੋ ਵੀ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਨੇ, ਤੇ ਲੀਡਰਸ਼ਿਪ ਤੇ ਮੇਰੇ ਚ ਮੇਰੇ ਭਰਜਾਈ ਲਾਓ, ਸਾਡੇ ਬੂਆ ਜੀ ਦੇ ਨੂੰਹ ਨੇ, 15 ਵਾਰਡ ਤੋਂ ਐਮਸੀ ਬੈਠੇ ਨੇ। ਬੜੀ ਖੁਸ਼ੀ ਦੀ ਗੱਲ ਹੈ, ਅੱਜ ਸੰਜੀਵ ਜੀ ਇੱਥੇ ਪਹੁੰਚ ਨਹੀਂ ਸਕਦੇ ਸੀ, ਸਰੀਰਕ ਪ੍ਰੋਬਲਮ ਸੀ। ਹੁਣ ਮੈਂ ਬੇਨਤੀ ਕਰਾਂਗਾ ਸਾਰੇ ਆਪਣੇ ਸਮਾਜ ਨੂੰ, ਜਿਸ ਤਰੀਕੇ ਇੱਕ ਐਮਐਲਏ ਆਉਣਾ ਅੱਜ ਔਖਾ ਹੈ, ਇੰਨਾ ਚੋਣਾਂ ਦਾ ਰਸ਼ ਹੈ, 2 ਦਿਨ ਬਾਕੀ ਨੇ, ਤੇ ਅਸੀਂ ਭਾਗਾਂ ਵਾਲੇ ਹਾਂ, ਸਾਡੇ ਚ ਦੋ ਦੋ ਮੰਤਰੀ ਬੈਠੇ ਨੇ। ਇਹਨਾਂ ਦਾ ਇੱਕ ਇੱਕ ਕਦਮ ਕਿ ਨਹੀਂ, ਜਿਸ ਦਿਨ 4 ਤਰੀਕ ਆਵੇ, 1 ਤਰੀਕ ਨੂੰ ਬਟਨ ਦੱਬੋ, ਆਵਾਜ਼ ਜਾਵੇ ਆਪਣੀ ਵੱਖਰੀ ਸਮਾਣੇ ਦੀ ਵੀ ਚੇਤਨ ਸਿੰਘ ਜੋੜਾ ਮਾਜਰਾ ਨੇ ਸਮਾਣੇ ਵਾਸਤੇ ਕੁਝ ਕੀਤਾ। ਤੇ 4 ਤਰੀਕ ਨੂੰ ਨੌ ਏਜੰਸੀ ਨੂੰ ਪਟਿਆਲੇ ਦੀਆਂ ਸਭ ਤੋਂ ਪਹਿਲੇ ਨੰਬਰ ਤੇ ਸਮਾਣਾ ਆਉਣਾ ਚਾਹੀਦਾ। ਫਿਰ ਤੁਸੀਂ ਇਹ ਦੱਸਿਓ ਕਿ ਸਮਾਣੇ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਮੈਂ ਤੁਹਾਡਾ ਦਾਅਵਾ ਕਰਦਾ, ਜੋ ਚੀਜ਼ ਸਮਾਣੇ ਦੀ ਜ਼ਰੂਰਤ ਹੋਏਗੀ, ਜੋ ਪਿਛਲੇ 20-25 ਸਾਲਾਂ ਤੋਂ ਐਮਪੀ ਰਹੇ ਨੇ, ਚਾਹੇ ਉਹ ਮਹਾਰਾਣੀ ਪ੍ਰਨੀਤ ਕੌਰ ਜੀ ਰਹੇ ਨੇ, ਚਾਹੇ ਡਾਕਟਰ ਗਾਂਧੀ ਜੀ ਰਹੇ ਨੇ। ਡਾਕਟਰ ਗਾਂਧੀ ਦੀ ਤਾਂ ਮੈਂ ਇੱਕ ਨਵੀਂ ਮਿਸਾਲ ਦੱਸੂਗਾ ਕਿ ਪਿਛਲੇ 5 ਸਾਲਾਂ 'ਚ ਜਿੱਤ ਗਏ, ਕੋਈ ਵੀ ਸ਼ਖਸ, ਚਾਹੇ ਉਹ ਕਿਤੇ ਵੀ ਦੂਰ ਤੱਕ ਖੜਾ ਹੈ, ਖੜਾ ਕਰ ਦੇ ਕਿ ਜਿੱਤਣ ਤੋਂ ਬਾਅਦ ਸਮਾਣੇ ਸ਼ਹਿਰ 'ਚ ਕਿਸੇ ਦੀ ਖੁਸ਼ੀ 'ਚ, ਕਿਸੇ ਦੀ ਗਮੀ 'ਚ। ਸਭ ਤੋਂ ਵੱਡੀ ਗੱਲ ਹੋਰ ਦੇਖੋ, ਜਿੰਨੀਆਂ ਸੰਸਥਾਵਾਂ ਸਮਾਣੇ 'ਚ ਨੇ, ਚਾਹੇ ਉਹ ਗਊਸ਼ਾਲਾ, ਚਾਹੇ ਮੰਦਰ, ਚਾਹੇ ਗੁਰਦੁਆਰਾ, ਕਿਤੇ ਉਹਨਾਂ ਦੀ ਨੇਮ ਪਲੇਟ ਦਿਖਾ ਦਿਓ ਜਿੱਥੇ ਉਹਨਾਂ ਨੇ ਕੋਈ ਗ੍ਰਾਂਟ ਦਿੱਤੀ ਹੋਵੇ। 5 ਕਰੋੜ ਰੁਪਈਆ ਇੱਕ ਸਾਲ ਦਾ ਮਿਲਦਾ ਹੈ, ਉਹਨੂੰ ਗੁਣਾ 5 ਨਾਲ ਕਰ ਲਓ, 25 ਕਰੋੜ ਰੁਪਈਆ। ਤੇ 25 ਰੁਪਈਏ ਸਮਾਣੇ ਹਲਕੇ ਨੂੰ, ਸਮਾਣੇ ਸ਼ਹਿਰ ਨੂੰ ਨਹੀਂ ਮਿਲੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਅੱਜ ਐਮਐਲਏ ਬਣਨਾ ਔਖਾ ਹੈ। ਅਗਰ ਡਾਕਟਰ ਸਾਹਿਬ ਪਹਿਲੇ ਐਮਐਲਏ ਬਣੇ, ਮੰਤਰੀ ਬਣੇ, ਅੱਜ ਹੈਲਥ ਮਿਨਿਸਟਰ ਪੰਜਾਬ ਦੇ, ਤਾਂ ਇਹ ਮੌਕਾ ਬਾਰ-ਬਾਰ ਨਹੀਂ ਆਪਾਂ ਨੂੰ ਮਿਲਣਾ। ਇੱਕ ਪੜ੍ਹੇ ਲਿਖੇ, ਇੱਕ ਸੂਝਵਾਨ, ਬਾਕੀ ਤਾਂ ਜੋ ਕੁਝ ਅੱਜ ਇਹ ਤੁਹਾਡੇ ਰੂਬਰੂ ਹੋਣਗੇ। ਮੈਂ ਤਾਂ ਬੇਨਤੀ ਕਰੂੰਗਾ ਆਪਣੇ ਸਮਾਜ ਨੂੰ ਵੀ ਤੇ ਸ਼ਹਿਰ ਵਾਸੀਆਂ ਨੂੰ ਵੀ, ਜੋ ਵੀ ਕੰਮ ਬਣਦਾ ਸਮਾਣੇ ਹਲਕੇ 'ਚ ਆਪਣੀ ਨੰਬਰ 1 ਹੋਣਾ ਚਾਹੀਦਾ ਹੈ। ਜੋ ਤੁਸੀਂ ਸਮਾਣੇ ਵਾਸਤੇ ਮੰਗੋਗੇ, ਉਹ ਮੈਂ ਕਰੂੰਗਾ। ਇੰਨਾ ਕੁਝ ਕਹਿੰਦਾ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਮੈਂ ਜ਼ਿਆਦੀਆਂ ਗੱਲਾਂ ਨਹੀਂ ਕਰਨਾ ਚਾਹੁੰਦਾ ਸੀ। ਮੰਤਰੀ ਸਾਹਿਬ ਜੀ ਦਾ, ਡਾਕਟਰ ਸਾਹਿਬ ਜੀ ਦਾ ਅੱਗੇ ਬਹੁਤ ਪ੍ਰੋਗਰਾਮ ਨੇ, ਕਿਉਂਕਿ ਚੋਣ ਪ੍ਰਚਾਰ ਨੂੰ ਕੁਛ ਹੀ ਘੰਟੇ ਬਾਕੀ ਰਹਿ ਗਏ ਨੇ। ਲੇਕਿਨ ਮੈਂ ਕੰਮ ਤੋਂ ਫਿਰ ਇੱਕ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਕਲੋਨੀ ਨਿਵਾਸੀਆਂ ਨੂੰ। ਜਿਹੜੀ ਕਲੋਨੀ 'ਚ ਤੁਸੀਂ ਬੈਠੇ ਹੋ, ਤੁਹਾਡੇ ਸਹਿਯੋਗ ਨਾਲ, ਮੰਤਰੀ ਸਾਹਿਬ ਵੱਲੋਂ ਮੈਂ ਕਹਿ ਰਿਹਾ, ਮੰਤਰੀ ਸਾਹਿਬ ਦੇ ਸਹਿਯੋਗ ਨਾਲ ਇੱਕ ਸਾਲ ਦੇ ਅੰਦਰ ਅੰਦਰ ਇੱਥੇ ਕਲੋਨੀ 'ਚ ਕਿਸੇ ਨੂੰ ਕੋਈ ਪਲਾਟ ਨਹੀਂ ਮਿਲਣਾ। ਉਹ ਕਿਉਂ ਨਹੀਂ ਮਿਲਣਾ? ਮੈਂ ਤੁਹਾਨੂੰ ਕੰਮ ਦੱਸਣ ਜਾ ਰਿਹਾ, ਕੀ ਕੰਮ ਕਰਵਾ ਰਿਹਾ। ਕਲੋਨੀ ਦਾ ਗੇਟ, ਜਿਹੜਾ ਕਿ ਗੇਟ ਹੈ, ਉਹ ਕੰਪਿਊਟਰਾਈਜ਼ਡ ਹੋ ਰਿਹਾ ਹੈ, ਰਿਮੋਟ ਨਾਲ ਗੇਟ ਖੁੱਲਿਆ ਕਰੇਗਾ। ਦੋਨੇ ਪਾਸੇ ਫਾਊਂਟੇਨ ਯਾਨੀ ਕਿ ਫੁਆਰੇ ਲੱਗ ਰਹੇ ਨੇ। ਜਿੰਨੇ ਵੀ ਕਲੋਨੀ ਦੇ ਚੌਂਕ ਨੇ, ਸਭ 'ਚ ਵੱਡੇ ਤੋਂ ਵੱਡੇ ਕੈਮਰੇ, ਹੋਰ ਵੀ ਜਿੰਨੀਆਂ ਤੁਹਾਡੀਆਂ ਜ਼ਰੂਰਤਾਂ ਨੇ, ਤੁਹਾਨੂੰ ਬਹੁਤ ਜਲਦੀ ਪੂਰੀਆਂ ਕਰਕੇ ਦੇਣ ਜਾ ਰਿਹਾ। ਇਹ ਤੁਹਾਡੇ ਸਭ ਦੇ ਸਹਿਯੋਗ ਨਾਲ ਔਰ ਸਰਕਾਰ ਦੇ ਸਹਿਯੋਗ ਨਾਲ ਹਰਮਨ ਪਿਆਰੇ ਨੇਤਾ ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ ਜੀ, ਡਾਕਟਰ ਸਾਹਿਬ ਜੀ ਦੇ ਸਹਿਯੋਗ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਗੱਲਾਂ।
ਸਾਹਮਣੇ ਜੀ, ਸਾਹਮਣੇ ਸਾਰੇ।
ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜਿੰਦਾਬਾਦ, ਜਿੰਦਾਬਾਦ।
ਬਹੁਤ ਹੀ ਮੇਰੀਆਂ ਭੈਣਾਂ, ਸਤਿਕਾਰਯੋਗ ਬੱਚੀਆਂ, ਮੇਰੀਆਂ ਬੇਟੇ, ਔਰ ਅੱਜ ਦੇ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨ ਵਾਲੇ ਸਾਡੇ ਹਰਿੰਦਰ ਪਟੇਜਾ ਜੀ, ਰਾਜੂ ਸਚਦੇਵਾ ਜੀ, ਸੋਨੂ ਜੀ, ਛਾਬੜਾ ਸਾਹਿਬ, ਹੋਰ ਮੇਰੇ ਸਾਰੇ ਕਾਲੜਾ, ਸਾਰੇ ਗਿਆਨ ਜੀ, ਹੋਰ ਸਾਰੇ ਕੈਬਨਿਟ ਦੇ ਕੁਲੀਗ, ਲੋਕ ਸਭਾ ਪਟਿਆਲਾ ਤੋਂ ਉਮੀਦਵਾਰ ਡਾਕਟਰ ਬਲਬੀਰ ਜੀ, ਮਦਨ ਜੀ, ਗੋਪਾਲ ਜੀ, ਰਾਜੂ ਜੀ ਔਰ ਲਾਡੀ ਵੀਰ, ਬਿੰਦਰ ਵੀਰ ਔਰ ਹੈਪੀ ਢਿੰਗੜਾ ਜੀ, ਹੋਰ ਜਿੰਨੇ ਵੀ ਸਤਿਕਾਰਯੋਗ ਕੋਈ ਰਹਿ ਗਿਆ ਤਾਂ ਮਾਫੀ ਵੀ ਚਾਹੁੰਦਾ, ਕਿਉਂਕਿ ਸਵੇਰ 6 ਵਜੇ ਦੇ ਨਿਕਲੇ ਹੋਇਆ, ਬਹੁਤ ਆਵਾਜ਼ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਸਾਰਾ ਦਿਨ ਠੰਡਾ ਪਾਣੀ ਪੀ ਪੀ ਕੇ, ਠੰਡਾ ਪਾਣੀ ਪੀਣਾ, ਫਿਰ ਕੋਕ ਪੀਣਾ, ਫਿਰ ਚਾਹ ਪੀਣੀ ਹੈ। ਪਿੰਡਾਂ ਦਾ ਜਿਹੜਾ ਕੰਮ ਹੈ ਨਾ, ਜਦ ਤੱਕ ਇੱਕ ਪ੍ਰੋਗਰਾਮ ਤੇ ਤੁਹਾਨੂੰ ਬਿਮਾਰ ਕਰਕੇ ਨਾ ਤੋਰਨ, ਫਿਰ ਸਵਾਦ ਨਹੀਂ ਆਉਂਦਾ। ਸੋ ਇਸ ਕਰਕੇ ਸਾਰਾ ਕੁਝ ਇੱਕੋ ਹੀ ਟਾਈਮ ਤੇ ਹੁੰਦਾ, ਪਹਿਲਾਂ ਪਾਣੀ, ਫਿਰ ਕੋਕ, ਫਿਰ ਚਾਹ, ਫਿਰ ਬਰਫੀ, ਫਿਰ ਨਾਲ ਜੂਸ। ਸੋ ਇਸ ਕਰਕੇ ਗਲਾ ਬਿਲਕੁਲ ਬੈਠਿਆ ਹੋਇਆ। ਮੈਂ ਤੁਹਾਡੇ ਨਾਲ ਜ਼ਿਆਦਾ ਲੰਬਾ ਨਹੀਂ, ਮੈਂ ਤਾਂ ਤੁਹਾਨੂੰ ਆਪਣਾ ਪਰਿਵਾਰ ਸਮਝਦਾ। ਮੈਂ ਇੱਕੋ ਹੀ ਗੱਲ ਕਹਿਣਾ ਕਿ ਜਿਹੜਾ ਮੈਨੂੰ ਇੱਕ ਵਾਰੀ ਮਿਲ ਲਿਆ, ਉਹ ਬਿਲਕੁਲ ਕਹਿੰਦਾ ਕਿ ਚੇਤਨ ਬਿਲਕੁਲ ਸਹੀ ਬੰਦਾ, ਇਹ ਗਲਤ ਨਹੀਂ ਹੈ। ਹਾਂ, ਕਈਆਂ ਨੇ ਪਰਸੈਪਸ਼ਨ ਬਣਾ ਰੱਖੀ ਆ ਜਿਹੜੇ ਮੈਨੂੰ ਮਿਲੇ ਨਹੀਂ, ਉਹ ਐਂ ਬੋਲਦਾ, ਉਹ ਐਂ ਬੋਲਦਾ। ਸਹੀ ਮਾਇਨਿਆਂ 'ਚ ਜਿਹੜਾ ਸੱਚਾ ਬੰਦਾ ਹੁੰਦਾ ਨਾ, ਜੇ ਤੋਂ ਕੋਈ ਗਲਤ ਕੰਮ ਕਰਾਉਣ ਜਾਓ, ਆ ਤੁਹਾਡੇ ਵੀ ਉਰੇ ਮੇਰੇ ਤੋਂ ਗਲਤ ਕੰਮ ਕਰਾਉਣ ਜਾਂਦੇ ਰਹੇ ਆ ਕਦੇ, ਪਰ ਕੀਤਾ ਨਹੀਂ ਨਾ, ਕੀਤਾ ਨਹੀਂ, ਕਿਉਂਕਿ ਮੈਂ ਚਾਹੁੰਦਾ ਹੀ ਨਹੀਂ ਉਹ ਕੰਮ ਕਰਨਾ ਜਿਹੜਾ ਕਿਸੇ ਦੀ ਗਲੇ ਦੀ ਫਾਂਸ ਬਣੇ। ਮੇਰੀ ਹਮੇਸ਼ਾ ਕੋਸ਼ਿਸ਼ ਹੈ ਕਿ ਮੈਂ ਅਗਲੇ ਤੋਂ ਗਾਲਾਂ ਖਾ ਲਾਂ, ਅਗਲਾ ਮੈਨੂੰ ਜੋ ਮਰਜ਼ੀ ਕਹਿ ਜੇ, ਪਰ ਮੈਂ ਕਿਸੇ ਦਾ ਮਾੜਾ ਨਾ ਕਰਾਂ। ਔਰ ਤੁਸੀਂ ਤਾਂ ਜਿੰਨੇ ਵੀ ਤੁਸੀਂ ਉਰੇ ਸਤਿਕਾਰਯੋਗ ਬੈਠੇ ਹੋ, ਤੁਸੀਂ ਇੱਥੇ ਆਏ ਹੋ, ਮਤਲਬ ਤੁਹਾਨੂੰ ਸਾਡੇ ਨਾਲ ਪਿਆਰ ਹੈ, ਕਿਉਂਕਿ ਤੁਸੀਂ ਸਵੇਰੇ ਨਿਕਲ ਜਾਂਦੇ ਹੋ, ਸਾਝਰੇ ਨਿਕਲ ਜਾਂਦੇ ਹੋ, ਆਪਦੀ ਦੁਕਾਨਦਾਰੀ ਕਰਨੀ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ। ਜਿਹੜੇ ਆਪਣੇ ਆਉਂਦੇ ਨੇਗੇ, ਆਪਣਾ ਸਮਾਨ ਲੈਣ ਆਉਂਦੇ ਨੇ, ਉਹਨਾਂ ਨਾਲ ਸਾਰਾ ਦਿਨ ਕਿਚ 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 ਕਰਨੀ। ਤੁਹਾਡਾ ਵੀ ਮੇਰੇ ਵਾਲਾ ਹੀ ਹਾਲ ਹੋਇਆ ਪਿਆ ਹੁੰਦਾ, ਫੇਰ ਵੀ ਤੁਸੀਂ ਵੱਡੀ ਗਿਣਤੀ ਚ ਆਏ ਹੋ। ਮੈਂ ਤੁਹਾਡਾ ਧੰਨਵਾਦ ਕਰਦਾ ਔਰ ਸਾਰੇ ਦੁਕਾਨਦਾਰ ਹੋ, ਸਾਰੇ ਆਪਦੇ ਕੰਮਾਂ ਕਾਰ ਵਾਲੇ ਹੋ। ਪਰ ਆਪਾਂ ਨੂੰ ਜਿਹੜੇ ਅੱਜ ਆਪਣੇ ਉਰੇ ਇਕੱਠੇ ਹੋਣ ਦਾ ਕਾਰਨ ਹੈ, ਉਹ ਇਹ ਹੈ ਕਿ ਜਿਹੜੀ ਲੋਕ ਸਭਾ ਇਲੈਕਸ਼ਨ ਇਹ ਹੋਣ ਜਾ ਰਹੀ ਹੈ, ਇਹ ਸਾਡੇ ਹੱਕਾਂ ਤੇ ਡਾਕਾ ਵੱਜਣਾ ਜੇ ਕਿਤੇ ਅਸੀਂ ਦੁਬਾਰੇ ਕੇਂਦਰ ਦੇ ਵਿੱਚ ਬੀਜੇਪੀ ਆ ਗਈ। ਕਿਉਂਕਿ ਬਹੁਤਾ ਤਾਂ ਤੁਸੀਂ ਦੇਖ ਹੀ ਲਿਆ ਕਿ ਵੱਡੇ ਮਾਲ ਬਣਨ ਨਾਲ ਸਾਡੀ ਛੋਟੀ ਦੁਕਾਨਦਾਰੀ ਆ ਖਤਮ ਹੋ ਗਈ ਔਰ ਕਿੰਨਾ ਕੰਮ ਆਨਲਾਈਨ ਚੱਲ ਗਿਆ। ਆਨਲਾਈਨ ਨੇ ਸਾਡਾ ਕਿੰਨਾ ਕੰਮ ਖਤਮ ਕਰਤਾ ਹੱਕ ਵਾਸਤੇ। ਪਰ ਕੇਂਦਰ ਸਰਕਾਰ ਕਿਤੇ ਨਾ ਕਿਤੇ ਸਾਡੇ ਹੱਕਾਂ ਤੇ ਡਾਕਾ ਮਾਰਨ ਵਾਸਤੇ ਬਣੀ ਹੋਈ ਆ। ਜਿੰਨੇ ਵੀ ਕਾਨੂੰਨ ਬਣਾਏ ਨੇ, ਸਾਰੇ ਸਾਡੇ ਆਮ ਛੋਟੇ ਦੁਕਾਨਦਾਰਾਂ ਦੇ, ਛੋਟੇ ਵਪਾਰੀ ਦੇ, ਸਾਰੇ ਉਹਨਾਂ ਦੇ ਖਿਲਾਫ। 10 ਸਾਲ ਲਗਾਤਾਰ ਹੋ ਗਏ ਬੀਜੇਪੀ ਨੂੰ ਬਣੀ ਨੂੰ। 10 ਸਾਲਾਂ ਦੇ ਵਿੱਚ ਇੱਕ ਵੀ ਕੰਮ ਹੈ ਜਿਹੜਾ ਆਮ ਲੋਕਾਂ ਦੇ ਹਿੱਤ ਦੇ ਵਿੱਚ, ਆਮ ਨਾਗਰਿਕ ਦੇ ਹਿੱਤ ਦੇ ਵਿੱਚ ਕੋਈ ਵੀ ਕੀਤਾ ਹੋਵੇ, ਬੀਜੇਪੀ ਨੇ ਹੱਥ ਖੜਾ ਕਰਕੇ ਕਹਿ ਦੇਣ ਵੀ ਹਾਂ, ਅਸੀਂ ਆਹ ਕੰਮ ਕੀਤਾ। ਕੀਤਾ ਹੀ ਕੋਈ ਨਹੀਂ। ਕੋਈ ਟੈਕਸਾਂ ਦਾ ਪੈਸਾ ਸਾਤੋਂ ਇਕੱਠਾ, ਜਦੋਂ ਕੋਈ ਸਹੂਲਤ ਦੇਣ ਦੀ ਗੱਲ ਆਉਂਦੀ ਆ, ਉਦੋਂ ਹੱਥ ਖੜੇ। ਆਪਣਾ ਤਾਂ ਵੈਸੇ ਆਪਣਾ ਤਾਂ ਊਈਂ, ਜਿਹੜਾ ਵਿਹਾਰ ਮਾੜਾ ਕੇਂਦਰ ਸਰਕਾਰ ਦਾ, ਸਾਡੇ ਤਾਂ ਜਿਹੜੇ ਬਣਦੇ ਪੈਸੇ ਨੇ ਉਹ ਨਹੀਂ ਦੇ ਰਹੇ। ਜਿਹੜੇ ਪੈਸੇ ਨਾਲ ਅਸੀਂ ਡਿਵੈਲਪਮੈਂਟ ਕਰਨੀ ਆ, ਸਾਰੇ ਕੰਮਕਾਰ ਕਰਨੇ ਨੇ, ਨਹੀਂ। ਪਰ ਆਪਾਂ ਨੂੰ ਜੋ ਵੀ ਕੁਝ ਸ਼ਹਿਰ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਆ, ਉਹ ਸਾਰੀ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ, ਜੋ ਵੀ ਕੀਤਾ ਜਾ ਰਿਹਾ। ਮੈਂ ਥੋੜਾ ਦੱਸਣਾ ਚਾਹੁੰਦਾ, ਆਪਣੇ ਜਦੋਂ ਵੀ ਬਾਰਿਸ਼ਾਂ ਹੁੰਦੀਆਂ ਨੇ ਤਾਂ ਪਾਣੀ ਦਾ ਹੜ੍ਹ ਆ ਜਾਂਦਾ, ਜਿਹੜਾ ਚੱਕਲੇ ਵਾਲੀ ਰੋਡ ਹੈ ਜਾਂ ਅੱਡੇ ਵਾਲੀ ਰੋਡ ਹੈ, ਗੋਡੇ ਗੋਡੇ ਪਾਣੀ ਖੜ ਜਾਂਦਾ। ਅਸੀਂ ਘੱਟੋ ਘੱਟ 100 ਕਰੋੜ ਦਾ ਪ੍ਰੋਜੈਕਟ ਕੱਲੇ ਸੀਵਰੇਜ ਦਾ ਸਮਾਣੇ 'ਚ ਲੈ ਕੇ ਆਇਆ ਤਾਂ ਕਿ ਕੋਈ ਪੰਪਿੰਗ ਕਰਨ ਦੀ ਲੋੜ ਨਾ ਪਵੇ। ਆ ਇਹਨੂੰ ਜਿਹੜੀ ਤਹਿਸੀਲ ਵਾਲੀ ਰੋਡ ਹੈ, ਇਹਦਾ ਪਾਣੀ ਉਹ 'ਚ ਗਿਰਦਾ ਹੋ ਜੇ, ਚੱਕਲ ਵਾਲੀ ਰੋਡ ਦਾ ਉਹਦੇ ਵਿੱਚ ਗਿਰਦਾ ਹੋ ਜੇ। ਇੱਕ ਜਿਹੜੀ ਤਹਿਸੀਲ ਹੈ ਉਹ ਬਾਹਰ ਚੱਲੀ ਸੀ ਵੀ ਬਾਹਰ ਲੈ ਕੇ ਜਾਈਏ, ਪਰ ਜਦੋਂ ਨੇੜੇ ਤੇੜੇ ਦੇ ਜਿਹੜੇ ਦੁਕਾਨਦਾਰ ਨੇ ਉਹ ਮੇਰੇ ਲਈ ਵੀ ਆਏ, ਲੱਗੇ ਕਹਿਣ ਜੇ ਤੁਸੀਂ ਬਾਹਰ ਲੈ ਜਾਓਗੇ ਸਾਡਾ ਵਪਾਰ ਖਤਮ ਹੋ ਜਾਊਗਾ। ਸੋ ਉਹਨੂੰ ਦੇਖਦੇ ਹੋਏ ਸਾਡੀ ਕੋਸ਼ਿਸ਼ ਹੈ ਕਿ ਤਹਿਸੀਲ ਹੈ ਜਿਹੜੀ ਮਿਨੀ ਸੈਕਟਰੀਏਟ, ਇੱਥੇ ਜਿੱਥੇ ਤਹਿਸੀਲ ਹੈ ਇੱਥੇ ਹੀ ਬਣਾਈਏ। ਘੱਟੋ ਘੱਟ 10 ਕਰੋੜ ਰੁਪਏ ਦਾ ਪ੍ਰੋਜੈਕਟ ਹੈ ਜਿੱਥੇ ਸਾਰੇ ਅਫਸਰ ਇੱਕੋ ਹੀ ਛੱਤ ਥੱਲੇ ਬੈਠਣਗੇ, ਐਸਡੀਐਮ, ਡੀਐਸਪੀ, ਬੀਡੀਓ, ਹੋਰ ਜੋ ਵੀ ਹੈਗਾ ਸਾਰੇ ਉੱਥੇ ਬੈਠਣਗੇ ਤਾਂ ਕਿ ਸਾਨੂੰ ਸਾਰਿਆਂ ਨੂੰ ਫਾਇਦਾ ਹੋਵੇ। ਬੱਸ ਸਟੈਂਡ ਦਾ ਵੀ ਇਹੀ ਕੰਮ ਹੈ। ਬੱਸ ਸਟੈਂਡ ਨੂੰ ਵੀ ਬਾਹਰ ਜਗ੍ਹਾ ਮਿਲ ਰਹੀ ਸੀ, ਉਹਦਾ ਵੀ ਅਸੀਂ ਕੋਸ਼ਿਸ਼ ਕੀਤੀ ਆ ਕਿ ਉਹਨੂੰ ਵੀ ਉੱਥੇ ਹੀ ਬਣਾਵਾਂਗੇ, ਜਲਦੀ ਜਿਹੜੇ ਕੰਮ ਨੇ ਉਹ ਸ਼ੁਰੂ ਹੋ ਜਾਣਗੇ। ਹੋਰ ਵੀ ਜਿੰਨਾ ਵੀ ਡਿਵੈਲਪਮੈਂਟ ਦਾ ਕੰਮ ਹੈ, ਇੱਕ ਆਪਣੇ ਸਭ ਤੋਂ ਜ਼ਰੂਰਤ ਦੀ ਜਿਹੜੀ ਚੀਜ਼ ਹੈ ਪਾਣੀ, ਪੀਣ ਵਾਲਾ ਪਾਣੀ, ਉਹ ਜੇ ਪਾਣੀ ਨਾ ਹੋਵੇ ਅਸੀਂ ਪਾਣੀ ਬਿਨਾਂ ਕੁਝ ਨਹੀਂ ਹੈਗੇ। ਸੋ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਆਪਣੇ ਸ਼ਹਿਰ ਸਮਾਣੇ ਨੂੰ ਪਾਣੀ ਦਾ ਪ੍ਰੋਜੈਕਟ ਵੀ ਮਿਲਣ ਜਾ ਰਿਹਾ, ਜਿਹੜਾ ਕਈ ਕਰੋੜ ਦਾ ਪ੍ਰੋਜੈਕਟ ਹੈ ਔਰ ਜਿਹਦੇ ਨਾਲ ਨਹਿਰ ਦਾ ਪਾਣੀ ਸਾਨੂੰ ਪੀਣ ਨੂੰ ਮਿਲੂਗਾ। ਅਸੀਂ ਦੇਖਿਆ ਜਿਹੜੇ ਬੋਰ ਨੇ ਉਹਨਾਂ ਦਾ ਕੋਈ ਪਤਾ ਨਹੀਂ ਕਦੋਂ ਖਰਾਬ ਹੋ ਜੇ। ਨਹਿਰ ਦਾ ਪਾਣੀ ਪੀਵਾਂਗੇ, ਨਾਲੇ ਸਾਡੀ ਸਿਹਤ ਠੀਕ ਰਹੂ, ਨਾਲੇ ਬਿਮਾਰੀਆਂ ਤੋਂ ਬਚਾਂਗੇ, ਨਾਲੇ ਬੋਰ ਕਰਾਉਣ ਦੀ ਲੋੜ ਨਹੀਂ, ਨਾਲੇ ਪਹਾੜਾਂ ਦਾ ਪਾਣੀ ਆਊਗਾ ਜਿਹੜਾ ਅਸੀਂ ਕਹਿੰਦੇ ਹਾਂ ਗੰਗਾ ਜਲ ਵਰਗਾ ਪਵਿੱਤਰ ਪਾਣੀ।
ਉਹ ਪਾਣੀ ਪੀਵਾਂਗੇ ਔਰ ਸਾਡੀ ਸਿਹਤ ਵੀ ਠੀਕ ਰਹੂ ਔਰ ਸਾਡੇ ਬੱਚੇ ਵੀ ਠੀਕ ਰਹਿਣਗੇ, ਸਾਨੂੰ ਆ ਖਰਚੇ ਵੀ ਨਹੀਂ ਕਰਨੇ ਪੈਣਗੇ ਅਮਨ ਮੱਤੇ। ਸੋ ਮੈਂ ਤਾਂ ਤੁਹਾਡਾ ਭਰਾ ਬਣ ਕੇ, ਕੋਈ ਮੰਤਰੀ ਜਾਂ ਐਮਐਲਏ ਬਣ ਕੇ ਨਹੀਂ, ਤੁਹਾਡਾ ਭਰਾ ਬਣ ਕੇ, ਤੁਹਾਡਾ ਛੋਟਾ ਭਰਾ, ਵੱਡਾ ਭਰਾ ਬਣ ਕੇ ਤੁਹਾਡੇ ਦਿਲਾਂ 'ਚ ਰਹਿਣਾ ਚਾਹੁੰਦਾ। ਮੈਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ। ਆ ਮੰਤਰੀ, ਐਮਐਲਏ, ਇਹ ਟੈਂਪਰੇਰੀ ਚੀਜ਼ਾਂ ਨੇ, ਅੱਜ ਹੈਗਾ ਕੱਲ੍ਹ ਨੂੰ ਹੈਗਾ, ਪਤਾ ਨਹੀਂ ਹੈਗੇ। ਮੈਂ ਨਹੀਂ ਚਾਹੁੰਦਾ ਮੈਂ ਕਿਸੇ ਦਾ ਮਾੜਾ ਕਰਾਂ। ਕੋਈ ਮੈਨੂੰ ਕੁਝ ਕਹਿ ਜੇ, ਮੈਂ ਝੱਲ ਲੂੰ, ਮੈਨੂੰ ਕੋਈ ਚੱਕਰ ਨਹੀਂ ਹੈ, ਪਰ ਮੈਂ ਪ੍ਰਭੂ ਨੂੰ ਵੀ ਇਹੀ ਅਰਦਾਸ ਬੇਨਤੀ ਜੋਦੜੀ ਕਰਦਾ, ਹੇ ਪ੍ਰਭੂ, ਮੇਰੇ ਤੋਂ ਕਿਸੇ ਦਾ ਮਾੜਾ ਨਾ ਕਰਾਈ, ਜਿੰਨਾ ਕਰਾਈ ਚੰਗਾ ਕਰਾਈ। ਸੋ ਤੁਹਾਡੀ ਕਲੋਨੀ ਨਾਲ ਤਾਂ ਮੇਰਾ ਖਾਸ ਪਿਆਰ ਹੈ, ਕਿਉਂਕਿ ਹਮੇਸ਼ਾ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਮੈਨੂੰ ਬਹੁਤ ਮਾਣ ਦਿੰਦੇ ਹੋ। ਔਰ ਇੱਥੇ ਮੇਰਾ ਦੋਸਤ ਹੈ ਜਿਹੜਾ ਲੰਬਾ ਸਮਾਂ ਸੀ ਸਾਊਥ ਕੋਰੀਆ ਦੇ ਵਿੱਚ ਰਿਹਾ, ਤਰਨ ਵਿਰਕ ਰਿਹਾ। ਭੁੱਲਣਾ ਨਹੀਂ, 1 ਜੂਨ ਨੂੰ ਝਾੜੂ ਦਾ ਨਿਸ਼ਾਨ, ਬਟਨ ਨੰਬਰ 5। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ।
ਸਰਦਾਰ ਚੇਤਨ ਸਿੰਘ ਜੋੜਾ ਮਾਜਰਾ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਪੂਰਾ ਜ਼ੋਰ ਲਾ ਕੇ ਦੱਬਣਾ ਦਾ 5 ਨੰਬਰ ਬਟਨ ਹੈ, ਪਰ ਆਣਾ 1 ਨੰਬਰ ਤੇ ਹੈ। ਯਾਦ ਰੱਖਿਓ, ਦੱਬਣਾ 5 ਨੰਬਰ ਹੈ, ਆਣਾ 1 ਨੰਬਰ ਤੇ ਹੈ। ਆਮ ਆਦਮੀ ਪਾਰਟੀ ਜਿੰਦਾਬਾਦ। ਹੁਣ ਸਾਡੀ ਮੁਰਾਦ ਸਾਡੇ ਹਰਮਨ ਪਿਆਰੇ ਨੇਤਾ, ਜਿਹੜੇ ਕਿ ਇੱਕ ਰਾਜਨੀਤੀ ਦੇ ਵਿੱਚ, ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਰਾਜਨੀਤੀ 'ਚ ਪਰਿਵਾਰਵਾਦ ਚੱਲਦਾ ਹੁੰਦਾ ਸੀ।
ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਮੈਂ ਮਾਫੀ ਵੀ ਮੰਗਦਾ ਕਿ ਜਦੋਂ ਤੁਹਾਡਾ ਪਹਿਲਾ ਪ੍ਰੋਗਰਾਮ ਸੀ, ਉਸ ਦਿਨ ਮੈਂ ਦਿੱਲੀ ਵਿੱਚ ਸੀ। ਅਰਵਿੰਦ ਕੇਜਰੀਵਾਲ ਜੀ ਦੇ ਉਹ ਪ੍ਰੋਟੈਸਟ ਚੱਲ ਰਹੇ ਸੀ ਸਾਡੇ, ਤੇ ਅਸੀਂ ਸੜਕ ਤੇ ਲੜਾਈ ਲੜ ਰਹੇ ਸੀ। ਬਹੁਤ ਸਾਰੀ ਅਸੀਂ ਕਿਸਾਨਾਂ ਨੇ ਵੀ ਸੜਕ ਤੇ ਲੜਾਈ ਲੜੀ, ਸਾਡੀਆਂ ਧੀਆਂ ਭੈਣਾਂ ਨੇ ਵੀ ਸੜਕ ਤੇ ਲੜਾਈ ਲੜੀ ਔਰ ਕਿਸੇ ਨੂੰ ਵੀ ਇਨਸਾਫ ਮਿਲਿਆ ਨਹੀਂ ਹੈ ਜੀ। ਔਰ ਧੀਆਂ ਵੀ ਉਹ ਸੀ ਜਿਹੜੀਆਂ ਲੈਸਬੀਅਨ ਸੀ, ਉਹਨਾਂ ਦਾ ਇਹਨਾਂ ਦੇ ਰੂਲਿੰਗ ਪਾਰਟੀ ਦੇ ਬੀਜੇਪੀ ਦੇ ਕਿਸੇ ਮੈਂਬਰ ਆਫ ਪਾਰਲੀਮੈਂਟ ਨੇ ਸ਼ੋਸ਼ਣ ਕੀਤਾ। ਉਹ ਜਦੋਂ ਜਾ ਕੇ ਇਨਸਾਫ ਮੰਗ ਰਹੀਆਂ ਸੀ, ਉਹਨਾਂ ਨੂੰ ਦਿੱਲੀ ਦੇ ਵਿੱਚ ਬੁਰੀ ਤਰ੍ਹਾਂ ਘਸੀਟਿਆ ਗਿਆ। ਉਹ ਸਾਰੇ ਇਸ਼ੂਜ਼ ਲੈ ਕੇ ਦਿੱਲੀ ਦੇ ਵਿੱਚ ਸਾਡਾ ਪ੍ਰੋਟੈਸਟ ਸੀਗਾ ਉਸ ਦਿਨ। ਸੋ ਮੈਂ ਹਮੇਸ਼ਾ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਕੋਈ ਪਿਆਰ ਨਾਲ ਬੁਲਾਉਂਦਾ, ਜ਼ਰੂਰ ਜਾਣਾ ਚਾਹੀਦਾ। ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਮਾਫੀ ਵੀ ਮੰਗਦਾ ਕਿ ਮੈਂ ਉਸ ਦਿਨ ਨਹੀਂ ਆ ਸਕਿਆ। ਤੇ ਮੇਰੇ ਮਨ 'ਚ ਸੀਗਾ, ਜਦੋਂ ਮੈਨੂੰ ਚੇਤਨ ਜੀ ਨੇ ਕਿਹਾ, ਮੈਂ ਕਿਹਾ ਮੈਂ ਇਸ ਵਾਰ ਜ਼ਰੂਰ ਆਊਂਗਾ ਤੇ ਜਦੋਂ ਤੁਸੀਂ ਕਹੋਗੇ ਜ਼ਰੂਰ ਪਹੁੰਚਾਂਗਾ ਮੈਂ। ਸੋ ਸਾਰਿਆਂ ਨੂੰ ਨਮਸਕਾਰ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ। ਭਰਾਵੋ, ਤੁਸੀਂ ਵੈਸੇ ਮੈਂ ਪਿੱਛੇ ਦੇਖ ਰਿਹਾ ਸੀਗਾ, ਜਦੋਂ ਤੱਕ ਅਟਲ ਬਿਹਾਰੀ ਵਾਜਪਾਈ ਸੀਗੇ ਨਾ ਜੀ, ਉਦੋਂ ਬੀਜੇਪੀ ਮਤਲਬ ਇੱਕ ਅੱਛੀ ਪਾਰਟੀ ਸੀ, ਰਾਜ ਧਰਮ ਦੀ ਗੱਲ ਕਰਦੀ ਸੀ। ਔਰ ਮੈਂ ਕਦੇ ਬੀਜੇਪੀ ਦਾ ਮੈਂਬਰ ਨਹੀਂ ਰਿਹਾ ਸੀ, ਬਟ ਮੈਂ ਅਟਲ ਜੀ ਨੂੰ ਸੁਣਨ ਜ਼ਰੂਰ ਜਾਂਦਾ ਸੀ। ਬਹੁਤ ਅੱਛਾ ਬੋਲਦੇ ਸੀ, ਬਹੁਤ ਮਿੱਠਾ ਬੋਲਦੇ ਸੀ ਔਰ ਉਹਦੇ 'ਚ ਕੋਈ ਸਬਸਟੈਂਸ ਹੁੰਦਾ ਸੀ। ਕਦੇ ਉਹਨਾਂ ਨੇ ਬੇਤੁਕੀਆਂ ਗੱਲਾਂ ਨਹੀਂ ਕੀਤੀਆਂ, ਜੋ ਮੈਨੂੰ ਅੱਜ ਦੇਖਣ ਨੂੰ ਮਿਲਿਆ। ਮੈਨੂੰ ਬੜਾ ਦੁੱਖ ਹੁੰਦਾ ਜਦੋਂ ਇੱਕ ਪ੍ਰਧਾਨ ਮੰਤਰੀ ਦਾ ਲੈਵਲ ਹੁੰਦਾ, ਉਹਨਾਂ ਦਾ ਸਟੈਚਰ ਸੀਗਾ ਜੀ। He was a statesman. Congress ਦੇ ਵਿੱਚ ਵੀ ਬਹੁਤ ਅੱਛੇ ਰਹੇ ਆ, ਸਾਰੀਆਂ ਪਾਰਟੀਆਂ ਤੋਂ, ਸੀਪੀਆਈ ਦੇ, ਸੀਪੀਐਮ ਦੇ, ਕੁਝ ਵਕਤਾ ਜਿਹੜੇ ਬਹੁਤ ਅੱਛੇ ਹੁੰਦੇ ਆ, ਜਿਨ੍ਹਾਂ ਨੂੰ ਤੁਸੀਂ ਸੁਣਨਾ ਪਸੰਦ ਕਰਦੇ ਹੋ। ਤੇ ਜਿਹੜੇ ਮਤਲਬ ਬੀਜੇਪੀ ਨੂੰ ਟ੍ਰੇਡਰਸ ਦੀ ਪਾਰਟੀ ਕਿਹਾ ਜਾਂਦਾ ਸੀ, ਮੈਨੂੰ ਲੱਗਦਾ ਜਿਹੜੀ ਸਭ ਤੋਂ ਮਾੜੀ ਕੀਤੀ ਆ ਬੀਜੇਪੀ ਨੇ, ਉਹ ਟ੍ਰੇਡਰਸ ਨਾਲ ਹੀ ਕੀਤੀ ਹੈ। ਚਾਹੇ ਮੈਂ ਗੱਲ ਕਰਨਾ ਇਨਡਾਇਰੈਕਟ ਟੈਕਸਸ ਦੀ, ਜੀਐਸਟੀ ਦੀ, ਮੈਨੂੰ ਪਾਤੜਾਂ ਤੋਂ ਤਾਂ ਮੈਨੂੰ ਟ੍ਰੇਡਰਸ ਦਾ ਇੱਕ ਡੈਲੀਗੇਸ਼ਨ ਵੀ ਮਿਲਿਆ ਸੀ, ਉਹਨਾਂ ਨੇ ਮੈਨੂੰ ਆਪਣੀਆਂ ਮੰਗਾਂ ਵੀ ਦਿੱਤੀਆਂ। ਇੱਕ ਤਾਂ ਜੀਐਸਟੀ ਬਹੁਤ ਕੰਪਲੈਕਸ ਕਰਤਾ, ਔਰ ਜਿਹੜੀਆਂ ਕਾਮਨ ਬੰਦੇ ਆ, ਮੇਰੀਆਂ ਭੈਣਾਂ ਚੱਪਲ ਪਾਉਂਦੇ ਆ, ਆਪਾਂ ਪਾਉਂਦੇ ਹਾਂ, ਜੁੱਤੀਆਂ ਪਾਉਂਦੇ ਹਾਂ, ਜਿਹੜੇ ਆਮ ਜਿਹੜੀਆਂ ਇੱਥੇ ਬਣਦੀਆਂ ਵਿਕਦੀਆਂ, ਇਹਦੇ ਤੇ 12% ਕਰਤਾ, ਉਹ ਵੀ 12% ਸੀਗਾ ਜੀ। ਚਾਹ ਦੇ ਕੱਪ ਦੇ ਉੱਤੇ ਜੀਐਸਟੀ। ਤੇ ਜਿਹੜੇ 5 ਸਟਾਰ ਹੋਟਲ ਹੈ, ਜਿਵੇਂ ਜੇ ਅਡਾਨੀ, ਅੰਬਾਨੀ, ਉਹਨਾਂ ਨੂੰ ਮਤਲਬ ਮੇਰਾ ਜਿਹੜਾ ਟੈਕਸ ਹੈ, ਮੈਂ 30% ਟੈਕਸ ਦਿੰਦਾ, ਸ਼ਾਇਦ ਤੁਹਾਡੇ ਚੋਂ ਵੀ ਜਿਹੜੇ ਕੋਈ ਸੈਲਰੀਡ ਹੁੰਦੇ ਹੋਣਗੇ, ਉਹ 30% ਟੈਕਸ ਦਿੰਦੇ ਆ ਜੀ, ਆੜ੍ਹਤੀਏ ਵੀ। ਉਹਨਾਂ ਨੂੰ 30% ਹੁੰਦਾ ਸੀ ਪਹਿਲਾਂ, ਹੁਣ 22% ਕਰਤਾ ਜੀ। 1.5 ਲੱਖ ਕਰੋੜ ਦਾ ਉਹਨਾਂ ਨੂੰ ਫਾਇਦਾ ਦੇ ਦਿੱਤਾ ਜੀ। ਤੇ ਜੇ ਉਹ ਫਾਇਦਾ ਸੀ, ਜੇ ਤੁਹਾਨੂੰ ਮਿਲੇਗਾ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਜੀ, ਦਿੱਲੀ ਦੇ ਵਿੱਚ।